ਔਰ ਪ੍ਰਧਾਨ ਜੀ, ਅੱਜ ਪਹੁੰਚੇ ਥਾਣਾ ਭਿੱਖੀਵਿੰਡ, ਕੀ ਮਸਲਾ ਕੀ ਹੈ ਸਰ ਜੀ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲਾ ਜਿਵੇਂ ਕਿ ਪ੍ਰਧਾਨ ਜੀ ਹੋਣਾਂ ਨੇ ਵੀ ਦੱਸਿਆ ਹੈ ਕਿ ਪਿੰਡ ਸਾਂਧਰਾ ਨਗਰ ਦੇ ਵਿੱਚ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸਰੂਪ ਨੂੰ ਉਹਨਾਂ ਦੀ ਬੇਅਦਬੀ ਕੀਤੀ ਗਈ ਹੈ। ਫੋਟੋ ਨੂੰ ਦਾਤਰ ਮਾਰ ਕੇ ਸੁੱਟਿਆ ਗਿਆ, ਫਿਰ ਉਸ ਦੇ ਉੱਪਰ ਪੈਰ ਰੱਖ ਕੇ ਉੱਪਰੋਂ ਦੀ ਲੰਘਿਆ ਗਿਆ। ਸੋ ਇਹ ਜਿਹੜੀ ਬਹੁਤ ਹੀ ਨਿੰਦਣਯੋਗ ਘਟਨਾ ਹੈ ਤੇ ਅਸੀਂ ਸਾਰੇ ਅੱਜ SHO ਸਾਹਿਬ ਨੂੰ ਮਿਲੇ ਹਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਨ ਦੇ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜ ਕੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ।
ਤੇ ਜੇ ਕਾਰਵਾਈ ਨਹੀਂ ਹੁੰਦੀ ਤਾਂ ਅਗਲਾ ਐਕਸ਼ਨ ਕੀ ਹੈ ਤੁਹਾਡੇ ਵੱਲੋਂ?
ਫਿਰ ਉਸ ਤੋਂ ਬਾਅਦ ਫਿਰ ਸਾਰੇ ਸੰਗਤ ਦੇ ਸਲਾਹ ਦੇ ਨਾਲ ਜਿਹੜਾ ਵੀ ਕੋਈ ਸੰਗਤ ਫੈਸਲਾ ਲਊਗੀ, ਉਹਦੇ ਤੇ ਡਟ ਕੇ ਪਹਿਰਾ ਦੇਵਾਂਗੇ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਕੀ ਹੈ ਬਾਬਾ ਜੀ ਆਪਣਾ?
ਸੁਰਜੀਤ ਸਿੰਘ, ਸ਼ਹੀਦ ਬਾਬਾ ਗੁਰਬਖਸ਼ ਸਿੰਘ ਸੇਵਾ ਸੁਸਾਇਟੀ ਵੱਲੋਂ। ਇਹ ਜਿਹੜਾ ਇਹਨਾਂ ਸ਼ਰਾਰਤੀ ਅਨਸਰਾਂ ਹਰਕਤ ਕੀਤੀ, ਬਹੁਤ ਜ਼ਿਆਦਾ ਨਿੰਦਣਯੋਗ ਆ, ਕਿਉਂਕਿ ਇਹ ਜਿਹੜੇ ਆ ਦਿਨੋਂ ਦਰ ਦਿਨ ਵੱਧਦਾ ਹੀ ਜਾ ਰਿਹਾ ਇਹ ਕੰਮ। ਇਹ ਮੁੜ ਕੇ ਆਪਸੀ ਫੁੱਟ ਪਾਉਂਦੇ, ਭਾਈਚਾਰਕ ਸਾਂਝ ਜਿਹੜੀ ਉਹਨੂੰ ਵੀ ਠੇਸ ਪਹੁੰਚਦੀ ਆ। ਇਹਨਾਂ ਬਾਬੇ ਦੀਪ ਸਿੰਘ ਦੀ ਸ਼ਹੀਦ ਦੀ ਫੋਟੋ ਜਿਹੜੀ ਪੈਰਾਂ ਲਾਹ ਕੇ ਪਹਿਲੋਂ ਦਾਤਰ ਮਾਰ ਕੇ ਫਿਰ ਪੈਰਾਂ ਵਿੱਚ ਰੋਲੀ ਆ, ਜੇ ਕਿ ਬਹੁਤ ਜ਼ਿਆਦਾ ਨਿੰਦਣਯੋਗ ਘਟਨਾ ਇਹਨਾਂ ਕੀਤੀ ਆ। ਇਹਨਾਂ ਸਖਤ ਤੋਂ ਸਖਤ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਰਪੰਚ ਜੀ, ਤੁਸੀਂ ਪਿੰਡ ਪਹੁੰਚੇ ਜਾਈ ਥਾਣਾ ਭਿੱਖੀਵਿੰਡ ਵਿਖੇ, ਕੀ ਮਸਲਾ ਕੀ ਹੈ ਤੇ ਕੀ ਕਹਿਣਾ ਤੁਹਾਡਾ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲਾ ਤੁਹਾਨੂੰ ਦੱਸਦਾ ਜੀ, ਪ੍ਰਧਾਨ ਨੂੰ ਦੱਸਤਾ। ਕੋਈ ਨਹੀਂ। ਉਸ ਦਾ ਸੁਖਬੀਰ ਸਿੰਘ ਨੂੰ ਦੱਸ ਦਿੱਤਾ ਜੀ। ਜਿਹੜਾ ਮਹਾਰਾਜ ਅਫਸੋਸ ਬਾਬਾ ਦੀਪ ਸਿੰਘ ਜੀ ਦਾ, ਉਹਦੀ ਬੇਅਦਬੀ ਕੀਤੀ ਗਈ ਆ ਪਿੰਡ ਸਾਂਧਰਾ ਦੇ ਵਿੱਚ। ਸੋ ਸਾਡਾ ਉਹ ਮਸਲਾ ਨਹੀਂ ਵੱਖਰਾ ਲੜਾਈ ਝਗੜੇ ਦਾ ਜਾਂ ਪਰਿਵਾਰਾਂ ਦਾ ਹੋਊਗਾ, ਪਰ ਇਹਦੇ ਤੇ ਜਿਹੜੀ ਹੈ ਨਾ ਬਹੁਤ ਠੇਸ ਪਹੁੰਚੀ ਸਾਰੀ ਸਿੱਖ ਸੰਗਤਾਂ ਨੂੰ। ਅਸੀਂ ਇਸ ਕਰਕੇ ਆਏ ਹਾਂ ਵੀ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ, 295 ਬਣਦੀ ਉਹ ਲਾਈ ਜਾਵੇ ਔਰ ਵਿਸ਼ਵਾਸ ਵੀ ਦਵਾਇਆ ਗਿਆ SHO ਸਾਹਿਬ ਵੱਲੋਂ ਉਹਨਾਂ ਤੇ ਕਾਰਵਾਈ ਸਖਤ ਕੀਤੀ ਜਾਵੇਗੀ। ਇਸ ਕਰਕੇ।
ਕੀ ਤਾੜਨਾ ਕੀ ਕਰਨਾ ਚਾਹੁੰਦੇ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੇ ਕਿ?
ਸ਼ਰਾਰਤੀ ਅਨਸਰ ਤਾੜਨਾ ਇਹ ਮਾਹੌਲ ਖਰਾਬ ਕਰਦੇ ਆ, ਕਿਉਂਕਿ ਇਹੋ ਜਿਹੀ ਸ਼ਰਾਰਤੀ ਅਨਸਰਾਂ ਦੇ ਨਾਲ ਗੱਲ ਵੱਧ ਜਾਂਦੀ ਗਾਂਹ ਗੱਲ, ਤੇ ਬਾਅਦ ਚ ਮਸਲਾ ਹੋਰ ਬਣ ਜਾਂਦਾ ਜੀ।
ਪ੍ਰਧਾਨ ਜੀ, ਅੱਜ ਥਾਣਾ ਭਿੱਖੀਵਿੰਡ ਵਿਖੇ ਇਕੱਤਰ ਹੋਏ ਜੇ, ਕੀ ਮਸਲਾ ਕੀ ਹੈ ਤੇ ਕਾਹਤੋਂ ਇਕੱਤਰ ਹੋਏ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਕੱਲ੍ਹ ਦੀ ਵਾਇਰਲ ਹੋਣ ਡਈ ਸੀ, ਜਿੱਥੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਦੀ ਜਿਹੜਾ ਸਰੂਪ ਸੀ ਫੋਟੋ, ਉਹਦੇ ਤੇ ਇੱਕ ਸ਼ਖਸ ਹੈ ਜਿਹੜਾ ਉਹਨੂੰ ਦਾਤਰ ਮਾਰ ਕੇ ਠਾਂਹ ਸੁੱਟਦਾ, ਮੁੜ ਕੇ ਉਹਦੇ ਉੱਤੋਂ ਦੀ ਪੈਰ ਰੱਖ ਕੇ ਲੰਘਦਾ, ਜਿਹਦਾ ਕਾਰਨ ਸਾਡੀਆਂ ਜਿਹੜੇ ਸਿੱਖ ਭਾਵਨਾ ਸਾਰੀਆਂ, ਨਾਨਕ ਨਾਮ ਲੇਵਾ ਸਿੱਖ ਜਿੰਨੀ ਸਾਡੀ ਬਹੁਤ ਭਾਵਨਾ ਨੂੰ ਜਿਹੜੀ ਉਹ ਠੇਸ ਪਹੁੰਚੀ ਆ।
ਉਹਦਾ ਜਦੋਂ ਬਰੀਕੀ 'ਚ ਪੁੱਛਿਆ ਗਿਆ, ਅਫਸਰਾਂ ਨਾਲ ਗੱਲ ਕੀਤੀ ਗਈ ਵੀ ਭਿੱਖੀਵਿੰਡ ਥਾਣੇ 'ਚ ਜਿਹੜਾ ਇੱਕ ਪਿੰਡ ਸਾਂਧਰਾ ਪੈਂਦਾ ਵਾ, ਦੋਵਾਂ ਗੁੱਟਾਂ 'ਚ ਪਰਿਵਾਰਾਂ 'ਚ ਝਗੜਾ ਹੋਇਆ, ਸਾਨੂੰ ਨਹੀਂ ਪਤਾ ਉਹ ਪਰਿਵਾਰ ਕਿਹੜੇ, ਨਾ ਸਾਨੂੰ ਜਾਣਦੇ ਹੋ। ਇਸ ਲਈ ਅੱਜ ਇਹ ਸਾਰੇ ਕਿਸਾਨ ਜਥੇਬੰਦੀਆਂ ਦੇ ਆਗੂ, ਭਾਈ ਅੰਮ੍ਰਿਤਪਾਲ ਸਿੰਘ ਦੀ ਸੁਸਾਇਟੀ ਦੇ ਆਗੂ ਜਿੰਨੇ ਆ, ਉਹ ਸਾਰੇ SHO Bhikhiwind ਨੂੰ ਜਿਹੜਾ ਅਸੀਂ ਇੱਕ ਮੰਗ ਪੱਤਰ ਦਿੱਤਾ ਵਾ, ਜਿਹਦੇ 'ਚ ਦੋਸ਼ੀ ਤੇ ਬਣਦੀ ਕਾਰਵਾਈ ਆ ਜਿਹੜੀ ਉਹ ਕੀਤੀ ਜਾਵੇ। ਇਸ ਲਈ ਸਾਡੀ ਪ੍ਰਸ਼ਾਸਨ ਨੂੰ ਇਹ ਅਪੀਲ ਆ ਵੀ ਜਿਹੜੇ ਵੀ ਇਹ ਦੋਸ਼ੀ ਨੇ ਇਹ ਘਿਨਾਉਣੀ ਹਰਕਤ ਕੀਤੀ ਆ, ਉਹ ਤੇ ਬਣਦੀ ਕਾਰਵਾਈ ਜੋ ਉਹ ਕੀਤੀ ਜਾਵੇ।
ਹਾਂਜੀ ਸਰ, ਇੱਕ ਜਥੇਬੰਦੀਆਂ ਵੱਲੋਂ ਤੁਹਾਨੂੰ ਦਰਖਾਸਤ ਦਿੱਤੀ ਗਈ ਹੈ ਕਿ ਜਿਹੜੀ ਬਾਬਾ ਦੀਪ ਸਿੰਘ ਦੀ ਫੋਟੋ ਦੀ ਬੇਅਦਬੀ ਕੀਤੀ ਗਈ ਹੈ, ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ?
ਜੀ ਜੀ। ਬਿਲਕੁਲ ਜੀ, ਜਿਹੜੀ ਅਪਰੋਪਰੀਏਟ ਧਾਰਾ 295 ਉਹ ਆਲਰੇਡੀ ਇੰਡਕਟ ਕਰ ਦਿੱਤੀ ਅਸੀਂ। ਇਹ ਇਹਨਾਂ ਨੇ ਦਿੱਤੀ ਆ ਬਈ ਬੇਅਦਬੀ ਕੀਤੀ ਉਹਦੀ। ਹੁਣ ਉਹ ਮੂਵੀ ਦੇ ਆਧਾਰ ਤੇ ਜਿਹੜਾ ਬੰਦਾ ਪਾਰਟਿਕੂਲਰਲੀ ਹੈਗਾ, ਉਹਨੂੰ ਇੰਡਕਟ ਕਰਾਂਗੇ।
ਇਹ ਕਿੰਨੇ ਬੰਦੇ ਇਨਵੋਲਵ ਕੀਤੇ ਜਾ ਰਹੇ ਜੀ ਇਹਦੇ 'ਚ?
ਉਹਦੇ ਵਿੱਚ ਬੇਸਿਕਲੀ ਇਹਨਾਂ ਨਾਂ ਲਿਖਾਏ ਦੋਨਾਂ ਸਾਈਡਾਂ ਤੋਂ ਦੋ ਦੋ ਬੰਦੇ, ਬਾਕੀ ਅਣਪਛਾਤੇ ਨੇ। ਪਰ ਜਿਵੇਂ ਜਿਵੇਂ ਆਇਡੈਂਟੀਫਾਈ ਹੁੰਦੇ ਜਾਣਗੇ, ਜਿੰਨੇ ਵੀ ਹੋਣਗੇ ਉਹ ਸਾਰੇ ਰੱਖਾਂਗੇ ਵਿੱਚ।
ਸਰ, ਇੱਕ ਪਿੰਡ ਸਾਂਧਰੇ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕੁਝ ਨਿਹੰਗ ਸਿੰਘ, ਕੁਝ ਸ਼ਰਾਰਤੀ ਅਨਸਰ ਜਿਹੜੀ ਭੰਨ ਤੋੜ ਕਰ ਰਹੇ। ਉੱਥੇ ਜਿੱਥੇ ਭੰਨ ਤੋੜ ਕੀਤੀ ਜਾ ਰਹੀ, ਉੱਥੇ ਸਰ ਜਿਹੜਾ ਧਾਰਮਿਕ ਭਾਵਨਾਵਾਂ ਨੂੰ ਠੇਸ ਵੀ ਪਹੁੰਚਾਈ ਜਾ ਰਹੀ। ਬਾਬਾ ਦੀਪ ਸਿੰਘ ਦੀ ਫੋਟੋ, ਸ਼ਿਵਜੀ ਮਹਾਰਾਜ ਦੀ ਫੋਟੋ ਦੀ ਜਿਹੜੀ ਆ ਬੇਅਦਬੀ ਕੀਤੀ ਗਈ। ਕੀ ਮਸਲਾ ਕੀ ਹੈ ਸਰ?
ਦੇਖੋ, ਇਹ ਪਿੰਡ ਸਾਂਧਰੇ ਦਾ ਜਿਹੜਾ ਸਾਰਾ ਵਾਕਿਆ ਹੈ, ਛੋਟੇ ਛੋਟੇ ਬੱਚਿਆਂ ਤੋਂ ਆਪਸ ਦੇ ਵਿੱਚ ਗੁਆਂਢੀ ਨੇ, ਛੋਟੇ ਬੱਚਿਆਂ ਤੋਂ ਮਾਮੂਲੀ ਝਗੜਾ ਹੋਇਆ, ਜਿਸ ਨੂੰ ਜਿਹੜੇ ਬਿੱਟੂ ਦੇ ਜਿਹੜਾ ਲੜਕਾ ਆ ਤੇ ਉਹਨਾਂ ਦਾ ਤੇ ਹਰਪਾਲ ਸਿੰਘ ਦੇ ਬੱਚਿਆਂ ਦਾ ਆਪਸ ਦੇ ਵਿੱਚ ਮਾਮੂਲੀ, ਜਿੱਦਾਂ ਬੱਚੇ ਖੇਡਦੇ ਖੇਡਦੇ ਲੜਦੇ, ਇੱਦਾਂ ਇੱਦਾਂ ਲੜੇ, ਉਹ ਇੱਕ ਦੂਜੇ ਨੂੰ ਉਲਾਂਭਾ ਦੇਣ ਚਲ ਗਏ, ਜਿਸ ਤੋਂ ਇਹਨਾਂ ਦੀ ਗੱਲ ਗਾਲੀ ਗਲੋਚ ਤੋਂ ਵੱਧ ਗਈ ਤੇ ਜਿਹੜੀ ਜਗਦੀਪ ਪਾਰਟੀ ਆ, ਇਹਨਾਂ ਦੇ ਵਿੱਚੋਂ ਜਿਹੜਾ ਹਰਪਾਲ ਸਿੰਘ ਦੇ ਪਿਤਾ ਜੀ ਨੇ ਇੱਕ ਡਾਂਗ ਜਿਹੜੀ ਆ ਉਹ ਬਿੱਟੂ ਦੇ ਸਿਰ ਦੇ ਵਿੱਚ ਮਾਰੀ, ਜਿਹਦੇ ਨਾਲ ਉਹ ਜ਼ਖਮੀ ਹੋ ਗਿਆ। ਜ਼ਖਮੀ ਹੋਣ ਉਪਰੰਤ ਇਹਨਾਂ ਦਾ ਹੀ ਮਾਮੂਲੀ ਝਗੜਾ ਹੋਇਆ ਤੇ ਮੌਕੇ ਤੇ ਹਟੋ ਹਟਾਈ ਕਰਵਾ ਦਿੱਤੀ ਗਈ। ਗਾਲੀ ਗਲੋਚ ਦੇ ਵਧਣ ਕਰਕੇ ਬਿੱਟੂ ਧਿਰ ਦੇ ਕੁਝ ਇੱਕ ਬੰਦਿਆਂ ਨੇ ਜਿਹੜੀ ਇੱਟੇ ਰੋੜੇ ਆ ਉਹ ਹਰਪਾਲ ਸਿੰਘ ਦੇ ਘਰੇ ਚਲਾਏ, ਜਿਸ ਤੋਂ ਉਪਰੰਤ ਜਿਹੜੇ ਤੁਸੀਂ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਜਿਹੜੇ 10-12 ਬੰਦੇ ਜਾ ਕੇ ਤੇ ਬਿੱਟੂ ਦੇ ਘਰ ਦੇ ਉੱਤੇ ਤੇ ਉਹਦੇ ਭਰਾ ਦੇ ਘਰਾਂ ਦੇ ਉੱਤੇ ਜਿਹੜੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਦੇ ਨੇ, ਸਾਰੇ ਘਰ ਦੀ ਭੰਨ ਤੋੜ ਕਰਦੇ ਨੇ। ਭੰਨ ਤੋੜ ਕਰਦੇ ਕਰਦੇ ਇੰਨੇ ਗੁੱਸੇ ਦੇ ਵਿੱਚ ਪਾਗਲ ਹੋ ਕੇ ਕਿ ਉਹਨਾਂ ਨੇ ਜਿਹੜੀ ਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਫੋਟੋ ਤੇ ਵੀ ਦਾਤਰ ਮਾਰਿਆ, ਮੁੜ ਕੇ ਉਹਦੇ ਤੋਂ ਪੈਰ ਰੱਖ ਕੇ ਨਿਕਲੇ ਆ। ਇਸ ਸੰਦਰਭ ਦੇ ਵਿੱਚ ਜਿਹੜੀ ਆ ਜਦੋਂ ਇਹ ਇਨਫੋਰਮੇਸ਼ਨ ਥਾਣਾ ਭਿੱਖੀਵਿੰਡ ਤੋਂ ਪਤਾ ਲੱਗੀ ਤੇ ਅਸੀਂ ਜਿਹੜੀ ਆਪਣੇ ਵੱਲੋਂ ਦੋਵਾਂ ਧਿਰਾਂ ਦੇ ਉੱਤੇ ਜੋ ਜੋ ਉਹਨਾਂ ਨੇ ਜਿਹੜੀ ਗੈਰ ਕਾਨੂੰਨੀ ਗਤੀਵਿਧੀਆਂ ਕੀਤੀਆਂ ਸੀ, ਉਸ ਸੰਬੰਧੀ ਦੋਨਾਂ ਧਿਰਾਂ ਦੇ ਉੱਤੇ ਜਿਹੜਾ ਅਸੀਂ ਕੇਸ ਰਜਿਸਟਰ ਕਰ ਲਿਆ ਤੇ ਕੇਸ ਰਜਿਸਟਰ ਕਰਕੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ। ਸੋ ਅੱਜ ਜਿਹੜਾ ਰਕੇਸ਼ਦੀਪ ਸਿੰਘ ਤੇ ਬਲਜੀਤ ਸਿੰਘ ਜਿਹੜੇ ਵੀਡੀਓ ਦੇ ਵਿੱਚ ਘਰ ਦੇ ਅੰਦਰ ਭੰਨ ਤੋੜ ਕਰਦੇ ਨਜ਼ਰ ਆਉਂਦੇ, ਉਹਨਾਂ ਦੇ ਵਿੱਚ ਦੋ ਵਿਅਕਤੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਅੱਜ ਵੀ ਜਿਹੜੇ ਰੇਡ ਆ, ਉਹ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੜੀ ਸਖਤੀ ਨਾਲ ਜਿਹੜੀਆਂ ਹੋਰ ਟੀਮਾਂ ਬਣਾ ਕੇ ਇਹਨਾਂ ਦੇ ਰੇਡ ਕੀਤੇ ਜਾ ਰਹੇ ਆ। ਘਰਾਂ ਤੋਂ ਜਿਹੜੇ ਸਾਰੇ ਵਿਅਕਤੀ ਨੇ, ਉਹ ਘਰਾਂ ਨੂੰ ਬੂਹੇ ਮਾਰ ਕੇ, ਜਿੰਦਰੇ ਮਾਰ ਕੇ ਤੇ ਪਿੰਡ ਦੇ ਵਿੱਚੋਂ ਮਿਸਿੰਗ ਨੇ। ਸੋ ਇਹਨਾਂ ਨੂੰ ਅਸੀਂ ਜਲਦ ਦੇ ਆਧਾਰ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ। ਸੋ ਇਹ ਜਿਹੜਾ ਝਗੜਾ, ਇਹ ਬੱਚਿਆਂ ਦਾ ਝਗੜਾ ਆ, ਨਾ ਕਿ ਕੋਈ ਧਾਰਮਿਕ ਝਗੜਾ ਆ। ਇਹ ਝਗੜਾ ਵਧਿਆ ਹੈ ਇਸ ਤਰੀਕੇ ਨਾਲ ਵੀ ਭੰਨ ਤੋੜ ਕਰਦਿਆਂ ਉਹਨਾਂ ਨੇ ਜਿਹੜੀ ਧੰਨ ਧੰਨ ਬਾਬਾ ਦੀਪ ਸਿੰਘ ਦੀ ਫੋਟੋ ਵੱਲ ਵੀ ਧਿਆਨ ਨਹੀਂ ਮਾਰਿਆ, ਕਿਉਂਕਿ ਉਹਨਾਂ ਦਾ ਜਿਹੜਾ ਗੁੱਸਾ ਆ ਉਹ ਦਿਮਾਗ ਤੇ ਚੜ੍ਹਿਆ ਸੀ। ਸੋ ਪੁਲਿਸ ਵੱਲੋਂ ਹੀ ਜਿਹੜੀ ਇਹਦੀ ਪਰਚਾ ਦਰਜ ਕੀਤਾ ਗਿਆ ਦੋਵਾਂ ਧਿਰਾਂ ਦੇ ਉੱਤੇ। ਗ੍ਰਿਫਤਾਰੀ ਵਾਸਤੇ ਜਿਹੜੇ ਆ ਰੇਡ ਕੀਤੇ ਜਾ ਰਹੇ ਨੇ। ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਬਾਕੀ ਜਿਹੜੇ ਰਹਿੰਦੇ ਦੋਸ਼ੀ ਆ ਉਹਨਾਂ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰ ਲਵਾਂਗੇ।
ਦੋਵਾਂ ਧਿਰਾਂ ਦੇ ਸਰ ਕਿੰਨੇ ਜਿਹੜੇ ਵਿਅਕਤੀ ਨੇ ਜਿਨ੍ਹਾਂ ਤੇ ਪਰਚਾ?
ਦੇਖੋ, ਜਿੰਨੇ ਕੁ ਵੀਡੀਓ ਮੁਤਾਬਕ ਅਸੀਂ ਤਸਦੀਕ ਕਰ ਸਕੇ ਤੇ ਚਾਰ ਚਾਰ ਪੰਜ ਪੰਜ ਵਿਅਕਤੀਆਂ ਦੇ ਉੱਤੇ 22 ਨੇ ਤੇ ਜਿਹੜੇ ਬਾਕੀ ਨੇ ਅਨਨੋਨ, 8-8, 10-10 ਬੰਦਿਆਂ ਦੇ ਖਿਲਾਫ ਅਸੀਂ ਜਿਹੜਾ ਕੇਸ ਜਿਹੜਾ ਉਹ ਰਜਿਸਟਰ ਕਰ ਲਿਆ। ਇਹਦੇ ਚ ਬਕਾਇਦਾ 498 ਬੀਐਨਐਸ ਵੀ ਲੱਗੀ ਆ। ਜਿਹੜਾ ਐਫਆਈਆਰ ਨੰਬਰ 33 ਹੈਗੀ ਆ, 115(2), 194(2), 191(3), 190 ਤੇ 298 ਬੀਐਨਐਸ ਜਿਹੜਾ ਇਹਦੇ ਤਹਿਤ ਜਿਹੜਾ ਪਰਚਾ ਦਰਜ ਕਰ ਲਿਆ। ਸੋ ਇਹਦੇ ਵਿੱਚ ਇਹਨਾਂ ਦੀਆਂ ਸਟੇਟਮੈਂਟਾਂ ਵੀ ਲਿਖੀਆਂ ਜਾਣਗੀਆਂ ਦੋਵਾਂ ਧਿਰਾਂ ਦੀਆਂ, ਕਿਉਂਕਿ ਜਿਹੜੀ ਹੈ ਇਨਫੋਰਮੇਸ਼ਨ ਬੇਸ ਦੇ ਉੱਤੇ ਪੁਲਿਸ ਵੱਲੋਂ ਕੇਸ ਰਜਿਸਟਰ ਕੀਤਾ ਗਿਆ। ਇਹਨਾਂ ਦੀਆਂ ਜਿਹੜੀਆਂ ਇਹਨਾਂ ਦੀਆਂ ਸੱਟਾਂ ਨੇ ਜਾਂ ਕੁਝ ਇਹਨਾਂ ਦੇ ਜਿਹੜੇ ਆਪਸੀ ਝਗੜੇ ਦੌਰਾਨ ਲੱਗੇ ਨੇ, ਉਹਦਾ ਜਿਹੜਾ ਮੈਡੀਕਲ ਕਰਾ ਕੇ ਇਹਦੀ ਫਰਦਰ ਹੋਰ ਪ੍ਰੋਸੀਡਿੰਗ ਕਰਕੇ ਤੇ ਇਹਨੂੰ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਊ।
ਅਜਿਹੇ ਦੇ ਵਿੱਚ ਸਰ ਸ਼ਰਾਰਤੀ ਅਨਸਰ ਕਾਫੀ ਜਿਹੜਾ ਆ ਪ੍ਰਭਾਵਿਤ ਹੋ ਕੇ ਇੱਕ ਦੂਜੇ ਨਾਲ ਚੱਲ ਜਾਂਦੇ, ਕੀ ਤਾੜਨਾ ਕਰਨਾ ਚਾਹੋਗੇ?
ਦੇਖੋ, ਹੁਣ ਮੁਕੱਦਮਾ ਦਰਜ ਹੋ ਗਿਆ, ਗੁੱਸੇ ਦੇ ਵਿੱਚ ਕਰ ਵੀ ਬੈਠੇ। ਮੈਂ ਇੱਕ ਹੋਰ ਵੀ ਵੀਡੀਓ ਵੇਖ ਰਿਹਾ ਸੀ ਜਿਹਦੇ ਵਿੱਚ ਬਾਣੇ ਵਾਲੇ ਨਿਹੰਗ ਸਿੰਘ ਜਿਨ੍ਹਾਂ ਨੇ ਮਹਾਰਾਜ ਦੇ ਸਰੂਪ ਦੀ ਬੇਅਦਬੀ ਕੀਤੀ ਆ, ਆਪ ਹੀ ਮਾਫੀਆਂ ਮੰਗ ਰਹੇ ਨੇ। ਗੁੱਸੇ ਦੇ ਵਿੱਚ ਮਹਾਰਾਜ ਦਾ ਸਰੂਪ ਪਾ ਕੇ ਬੰਦਿਆਂ ਨੂੰ ਹੱਲਾਸ਼ੇਰੀ ਦੇ ਕੇ ਪਹਿਲਾਂ ਅਗਲੇ ਦੇ ਘਰ ਭੇਜਦੇ ਨੇ, ਜਦੋਂ ਸਰੂਪ ਦੀ ਬੇਅਦਬੀ ਹੁੰਦੀ ਆ ਤੇ ਆਪ ਹੀ ਮਾਫੀਆਂ ਮੰਗਦੇ ਨੇ। ਮੈਂ ਇੱਥੇ ਤਾੜਨਾ ਇਹੋ ਕਰਦਾ ਕਿ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਂਦਾ। ਜਿਹੜਾ ਵੀ ਕੋਈ ਇਦਾਂ ਦਾ ਵਾਧਾ ਕਰਦਾ ਹੈ, ਭਾਵੇਂ ਕਈ ਪੰਚਾਇਤਕ ਤੌਰ ਤੇ ਕਹਿੰਦੇ ਵੀ ਅਸੀਂ ਰਾਜ਼ੀਨਾਮਾ ਕਰਾ ਦਾਂਗੇ, ਅਸੀਂ ਪੁਲਿਸ ਵੱਲੋਂ ਇਹਨਾਂ ਦੇ ਖਿਲਾਫ ਜਿਹੜੀ ਇਨਫੋਰਮੇਸ਼ਨ ਬੇਸ ਤੇ ਪਰਚਾ ਦਰਜ ਕਰ ਰਹੇ ਹਾਂ। ਇਹ ਵੀ ਪਰਚਾ ਜਿਹੜਾ ਪੁਲਿਸ ਵੱਲੋਂ ਹੀ ਦਰਜ ਕੀਤਾ ਗਿਆ ਤੇ ਗੈਰ ਕਾਨੂੰਨੀ ਕੰਮ ਦਾ ਅੰਤ ਜਿਹੜਾ ਵਾ ਉਹ ਅਦਾਲਤ ਦੇ ਵਿੱਚ ਕਾਨੂੰਨ ਅਨੁਸਾਰ ਹੋਵੇਗਾ।